ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ Sanjeev Arora ਦੀ ਜਿੱਤ ਤੇ ਅੰਮ੍ਰਿਤਸਰ ਦੇ ਆਪ ਦਫ਼ਤਰ 'ਚ ਜ਼ੋਰਦਾਰ ਜਸ਼ਨ ਮਨਾਇਆ ਗਿਆ। ਚੋਣ ਨਤੀਜਿਆਂ ਦੀ ਘੋਸ਼ਣਾ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਢੋਲ ਵਜਾ ਕੇ, ਨੱਚ ਕੇ ਤੇ ਲੱਡੂ ਵੰਡ ਕੇ ਜਿੱਤ ਦੀ ਖੁਸ਼ੀ ਮਨਾਈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿੱਤ ਦਿਵਾਉਣ ਵਾਲੇ ਸਾਰੇ ਲੋਕਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਲੋਕ ਪੱਖੀ ਰਾਜਨੀਤੀ ਦਾ ਸਾਥ ਦਿੱਤਾ ਹੈ।
ਪ੍ਰਾਈਮ ਏਸ਼ੀਆ ਤੇ ਚਮਕ ਆਂਡੀ ਆ।
ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਦੇ ਨੇਤਰਤਵ 'ਚ ਸਾਰੀ ਸਰਕਾਰ, ਸਾਰੀ ਅ, ਪਾਰਟੀ ਕੰਮ ਕਰਦੀ ਹੈ ਜੀ। ਉਹਨਾਂ ਦੇ ਚੰਗੇ ਕੰਮਾਂ ਦੀ ਇਹ ਲੋਕਾਂ ਨੇ ਮੋਹਰ ਲਾਈ ਹੈ ਚੰਗੇ ਕੰਮਾਂ ਤੇ। ਇਹ ਤਿੰਨਾਂ ਸਾਲਾਂ ਵਿੱਚ ਪਾਰਟੀ ਨੇ ਬਹੁਤ ਚੰਗੇ ਕੰਮ, ਲੋਕ ਪੱਖੀ ਕੰਮ ਕੀਤੇ ਨੇ, ਜਿਹਦੇ ਕਰਕੇ ਇਹ ਉਸ ਦਾ ਨਤੀਜਾ ਹੈ ਸਾਡੀ ਲੁਧਿਆਣਾ ਪੱਛਮੀ ਦੀ।
ਆਮ ਆਦਮੀ ਪਾਰਟੀ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਸਾਰੇ ਆਮ ਆਦਮੀ ਪਾਰਟੀ ਲਈ ਬੜਾ ਖੁਸ਼ੀ ਦਾ ਦਿਨ ਹੈ। ਅੱਜ ਆਮ ਆਦਮੀ ਪਾਰਟੀ ਦੇ ਲੁਧਿਆਣਾ ਪੱਛਮੀ ਤੋਂ ਉਪ ਚੋਣ ਦੇ ਵਿੱਚ ਸ਼੍ਰੀ Sanjeev Arora ਜੀ ਬੜੀ ਭਾਰੀ ਮੱਤ ਦੇ ਨਾਲ ਜਿੱਤੇ ਨੇ। ਇਹ ਮਹਿਜ ਇੱਕ ਲੈ- ਅਹ ਚੋਣ ਨਹੀਂ ਸੀਗੀ, ਉਪ ਚੋਣ ਨਹੀਂ ਸੀਗੀ, ਇਹ ਚੋਣ ਸੀਗੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਕਾਰਗੁਜ਼ਾਰੀ ਦੀ। ਤਿੰਨ ਸਾਲ ਦੀ ਸਰਕਾਰ ਦੇ ਵਿੱਚ ਸਾਡੀ ਸਰਕਾਰ ਨੇ ਜੋ ਕੰਮ ਕੀਤੇ ਆ, ਉਹਨਾਂ ਤੇ ਲੋਕਾਂ ਨੇ ਮੋਹਰ ਲਾਈ ਆ। ਇਹ ਰਿਫਲੈਕਸ਼ਨ ਹੈਗੀ ਆ ਕਿ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਜਿਹੜੀ ਆ, ਅਸੀਂ ਇਸੇ ਤਰੀਕੇ ਦੇ ਨਾਲ ਹੀ ਜਿੱਤਾਂਗੇ, ਕਿਉਂਕਿ ਸਾਡੀ ਪਾਰਟੀ ਨੇ ਪਹਿਲੇ ਦਿਨ ਤੋਂ ਹੀ ਦਾਅਵਾ ਕੀਤਾ ਸੀਗਾ ਕਿ ਅਸੀਂ ਰਾਜਨੀਤੀ ਕਰਨੀ, ਰਾਜਨੀਤੀ ਬਦਲਣ ਆਏ ਆ। ਇਹਦੀ ਰਿਫਲੈਕਸ਼ਨ ਤੁਸੀਂ ਦੇਖੀ ਹੋਊਗੀ ਲੁਧਿਆਣਾ ਇਲੈਕਸ਼ਨ ਦੇ ਵਿੱਚ। ਕਿਸੇ ਵੀ ਚੈਨਲ ਤੇ, ਕਿਸੇ ਵੀ ਪ੍ਰੈਸ ਦੇ ਵਿੱਚ, ਕਿਸੇ ਯੂਟਿਊਬਰ ਦੇ ਵੱਲੋਂ ਇਹ ਨਹੀਂ ਵਿਖਾਇਆ ਗਿਆ ਹੋਊਗਾ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੁਰਾਣਾ ਰੁਝਾਨ ਚੱਲਿਆ ਆਉਂਦਾ ਸੀਗਾ ਕਿ ਲਾ- ਜਦੋਂ ਵੀ ਕੋਈ ਉਪ ਚੁਣਾਵ ਹੁੰਦੀ ਸੀਗੀ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਜਾਂਦੀ ਸੀਗੀ, ਪੁਲਿਸ ਦੇ ਮਦਦ ਨਾਲ, ਗੁੰਡਿਆਂ ਦੇ ਮਦਦ ਨਾਲ ਲੋਕਾਂ ਨੂੰ ਭਰਮਾਇਆ ਜਾਂਦਾ ਸੀ, ਲੋਕਾਂ ਨੂੰ ਡਰਾਇਆ ਜਾਂਦਾ ਸੀਗਾ। ਐਰਕਾਂ ਕਿਸੇ ਕਿਸਮ ਦੀ ਤੁਸੀਂ ਖਬਰ ਸੁਣੀ ਨਹੀਂ ਹੋਏਗੀ। ਬਿਲਕੁਲ ਸਾਫ਼ ਸੁਥਰੀ ਇਲੈਕਸ਼ਨ ਹੋਈ ਹੈ। ਲੋਕਾਂ ਨੂੰ ਆਪਣੇ ਆਜ਼ਾਦੀ ਦੇ ਨਾਲ ਮਤਦਾਨ ਕਰਨ ਦਾ ਆਮ ਆਦਮੀ ਪਾਰਟੀ ਨੇ ਮੌਕਾ ਦਿੱਤਾ ਸੀਗਾ। ਅੱਜ ਸਾਨੂੰ ਧੰਨੀ ਆ, ਧੰਨਵਾਦੀ ਅਸੀਂ ਲੁਧਿਆਣਾ ਪੱਛਮੀ ਦੇ ਵੋਟਰਾਂ ਦੇ, ਜਿਨ੍ਹਾਂ ਨੇ ਇੱਕ ਇਮਾਨਦਾਰ ਨੂੰ ਇਮਾਨਦਾਰ ਨੂੰ ਚੁਣਿਆ ਵਾ।
ਉੱਥੇ ਹੀ ਦੂਜੇ ਪਾਸੇ ਤਰਨਤਾਰਨ 'ਚ ਵੀ ਆਪ ਉਮੀਦਵਾਰ Sanjeev Arora ਦੀ ਜਿੱਤ ਤੇ ਖੁਸ਼ੀ ਵਿੱਚ ਲੱਡੂ ਵੰਡੇ ਗਏ ਤੇ ਇਸ ਮੌਕੇ ਗੁਰਦੇਵ ਸਿੰਘ ਸੰਧੂ ਤੇ ਹੋਰ ਵੀ ਮੌਜੂਦ ਰਹੇ।
ਪਹਿਲਾਂ ਵੀ ਸਾਰੇ ਭਰਾਵਾਂ ਨੂੰ ਇਹ ਕਹਿ ਚੁੱਕਾ ਕਿ ਇਹ ਜਿਹੜੀ ਜਿੱਤ ਵਾ, ਇਹ ਪੰਜਾਬ ਦੀ ਜਨਤਾ ਦੀ ਜਿੱਤ ਵਾ, ਪੰਜਾਬ ਦੀ ਸੂਝ-ਬੂਝ ਦੀ ਜਿੱਤ ਵਾ, ਕਿਉਂਕਿ ਸੂਝ-ਬੂਝ ਵਾਲੇ ਲੋਕ ਜਿਹੜੇ ਚੰਗੇ ਰਾਜ ਕਰਨ ਵਾਲੀ ਪਾਰਟੀ ਨੂੰ ਚੁਣ ਕੇ ਅੱਗੇ ਲੈ ਕੇ ਆਉਂਦੇ ਆ। ਇਹ ਸਾਡੀ ਜਿਹੜਾ ਪੂਰਾ ਪੰਜਾਬ ਸਟੇਟ ਆ, ਖਾਸ ਕਰਕੇ ਅੱਜ ਲੁਧਿਆਣੇ ਦੀ ਇਲੈਕਸ਼ਨ ਸੀ, ਲੁਧਿਆਣੇ ਵਾਲੇ ਲੋਕ ਜਿਹੜੇ ਆ, ਉਹਨਾਂ ਨੂੰ ਮੈਂ ਵਧਾਈ ਦਿੰਦਾ ਵਾਂ ਕਿ ਉਹਨਾਂ ਦੀ ਬਹੁਤ ਉੱਚੀ ਤੇ ਸੁੱਚੀ ਸੋਚ ਵਾ, ਜਿਹੜੇ ਉਹ ਜਾਣ ਚੁੱਕੇ ਆ ਕਿ ਆਮ ਆਦਮੀ ਪਾਰਟੀ ਕੇਵਲ ਤੇ ਕੇਵਲ ਪੰਜਾਬ ਦੇ ਭਲੇ ਲਈ, ਜ- ਲੁਧਿਆਣੇ ਦੇ ਭਲੇ ਵਾਸਤੇ ਕੰਮ, ਚੰਗੇ ਕੰਮ ਕਰ ਸਕਦੀ ਆ। ਉਹਨਾਂ ਨੇ Sanjeev Arora ਜੀ ਨੂੰ ਚੁਣ ਕੇ ਲਿਆਂਦਾ। ਸਰਦਾਰ ਭਗਵੰਤ ਸਿੰਘ ਦੀ ਮਾਨ ਜਿਹੜਾ ਉਹਨਾਂ ਦੇ ਅਹ, ਜਿਹੜਾ ਹੈਗਾ ਕੈਂਡੀਡੇਟ, ਉਹਨੂੰ ਜਿੱਤ ਕੇ ਅੱਗੇ ਲਿਆਂਦਾ ਵਾ, ਕਿਉਂਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਜਦੋਂ ਦੀ ਸਰਕਾਰ ਬਣੀ ਆ, ਲੋਕਾਂ ਦੇ ਵਾਸਤੇ ਬਹੁਤ ਜ਼ਿਆਦਾ ਵਧੀਆ ਜਿਹੜੀਆਂ ਪਾਲਿਸੀਆਂ ਬਣਾ ਬਣਾ ਕੇ ਲਿਆਂਦੀਆਂ ਅਤੇ ਪੰਜਾਬ ਦੀ ਜਨਤਾ ਨੇ ਉਹਨੂੰ ਪਸੰਦ ਕਰ ਰਹੀ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ।